ਵੀ ਦੋਸਤੋ, ਸਰਕਾਰਾਂ ਨੇ ਜਿਹੜੇ ਆ ਮੋਟਰ ਕਨੈਕਸ਼ਨ ਦੇਣੇ ਕਰਤੇ ਆ ਬੰਦ ਆ, ਜਮਾਂ ਬਿਲਕੁਲ ਨਹੀਂ ਕੱਢ ਰਹੀ ਹਨਾ। ਤੇ ਜਿਹੜੇ ਬਾਈ 2 ਕਿੱਲਿਆਂ ਵਾਲੇ, 5 ਕਿੱਲਿਆਂ ਵਾਲੇ ਵਿਚਾਰੇ ਜਿਹੜੇ ਕਿਸਾਨ ਆ, ਉਹ ਬਹੁਤ ਔਖੇ ਆ ਪਾਣੀ ਬਿਨਾਂ, ਕਿਉਂਕਿ ਪਾਣੀ ਬਿਨਾਂ ਬਾਈ ਫਸਲ ਕੋਈ ਨਹੀਂ ਹੋ ਸਕਦੀ। ਤੇ ਆਪਾਂ ਆਏ ਅੱਜ ਹਰਿਆਣੇ। ਹਰਿਆਣੇ ਬਾਈ ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਇੱਥੇ ਬਾਈ ਘਰ ਘਰ ਹਰੇਕ ਦੇ ਖੇਤ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ, ਜਿੱਥੇ ਵੀ ਦੇਖ ਸਕਦੇ ਹੋ ਤੁਸੀਂ, ਸੋਲਰ ਲੱਗੇ ਮਿਲ ਜਾਣਗੇ ਤੁਹਾਨੂੰ ਇੱਥੇ। ਤੇ ਆਪਾਂ ਬਾਈ ਰੋਹਲ ਆਪਣੇ ਨਾਲ ਚੋਰਮਾਰ ਪਿੰਡ ਖੜੇ, ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ ਬਾਈ ਕੀ ਸਿਸਟਮ। ਬਾਈ ਰੋਹਲ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਰੋਹਲਾ, ਤੁਹਾਡੇ ਤਾਂ ਯਾਰ ਮੈਂ ਵੇਖਿਆ ਯਾਰ ਕੋਈ ਖੇਤ ਐ ਜਾਂ ਘਰੇ ਕੋਈ ਖਾਲੀ ਨਹੀਂ ਜਗ੍ਹਾ ਬਾਈ ਜਿੱਥੇ ਇਹ ਨਹੀਂ ਵੀ ਲੱਗਿਆ ਸੋਲਰ ਬਾਈ ਯਾਰ।
ਸਾਡੇ ਵੀ ਸਰਕਾਰ ਨੇ ਸਬਸਿਡੀ ਦਿੱਤੀ ਹੋਈ ਹੈ ਕਈ ਸਾਲਾਂ ਤੋਂ, 5-6 ਸਾਲ ਹੋ ਗਏ, ਹੋ ਸਕਦਾ ਵੱਧ ਹੋਣਗੇ, ਆਪਾਂ ਨੂੰ ਪਤਾ 5-6 ਸਾਲ ਤਾਂ ਆਪਣੇ ਹੋ ਗਏ।
ਆਪਣੇ ਹੋ ਗਏ।
ਸਬਸਿਡੀ ਮੰਨ ਕੇ ਚਲੋ ਜਿਵੇਂ 70% 75% ਸਬਸਿਡੀ ਹੈ ਤੇ ਸੋਲਰ ਕਨੈਕਸ਼ਨ ਤੇ ਮੈਨੂੰ ਲੱਗਦਾ ਘਰ ਦੀ ਔਸਤ ਤਾਂ ਇੱਕ ਦੀ ਤਾਂ ਹੈਗੀ ਹੈਗੀ, ਹੋ ਸਕਦਾ ਦੋ ਦੀ ਵੀ ਪੈ ਜੇ।
ਠੀਕ ਹੈ, ਦੋ ਵੀ ਲੱਗੇ ਹੋਏ ਆ। ਬਾਈ ਕਿੰਨੀ ਸਬਸਿਡੀ ਜੇ ਇਹਦੇ ਕਿਲੋਵਾਟ ਦੇ ਹਿਸਾਬ ਨਾਲ ਵੇਖ ਕੇ, ਜਿਵੇਂ 5 ਦੇ 3 ਕਿਲੋਵਾਟ ਤੋਂ ਸਟਾਰਟ ਕਰ ਲਈਏ ਆਪਾਂ।
ਹਾਂ, 3 ਕਿਲੋਵਾਟ ਉਹੀ 70-75% ਸਬਸਿਡੀ ਆ।
ਜੇ 3 ਕਿਲੋਵਾਟ ਤੇ
ਅੱਛਾ, ਜਿਵੇਂ ਸਮਾਨ ਇਹਨਾਂ ਦਾ ਜੇ 3 ਲੱਖ ਦਾ ਤਾਂ ਸੋਨੂੰ ਮੰਨ ਕੇ ਚਲੋ ਉਹੀ ਮਿਲਣਾ 90-95 ਹਜ਼ਾਰ ਦਾ ਆਈਡੀਆ।
90-95 ਹਜ਼ਾਰ ਦਾ ਆਈਡੀਆ। ਠੀਕ ਆ, ਯਾਨੀ ਕਿ ਕਾਫੀ ਸਬਸਿਡੀ ਆ। ਜੇ ਹੁਣ ਬਾਈ ਤੁਸੀਂ ਆਹ ਕਿੰਨੇ ਦਾ ਲਵਾਇਆ ਵਾ ਇਹ?
ਇਹ ਆਪਣਾ ਬਈ 5 ਵਾਲਾ, ਇਹ ਆਪਣਾ ਉਦੋਂ ਲੱਗਿਆ ਸੀਗਾ ਮੇਰੇ ਹਿਸਾਬ ਨਾਲ 56 ਦਾ, ਪਤਾ ਨਹੀਂ 55 ਦਾ, ਅੱਜ 62,000 ਦਾ।
ਅੱਜ 62,000 ਦਾ ਸਬਸਿਡੀ ਪਾ ਕੇ।
ਹਾਂ, ਇੱਕ ਇਹਦੀ ਸਬਸਿਡੀ ਵੇਖ ਤੂੰ ਬਹੁਤ ਵਧੀਆ ਲੱਗੀ ਸਾਨੂੰ। ਸਾਡੀਆਂ ਸਬਸਿਡੀਆਂ ਬਈ ਸਾਡੀ ਅਕਲ ਕੱਢਦੇ ਆ। ਸਬਸਿਡੀ ਸਾਰੇ ਪੈਸੇ ਲੈ ਲੈਂਦੇ ਪਹਿਲਾਂ, ਮਗਰੋਂ ਬਈ ਖਾਤੇ 'ਚ ਨਹੀਂ ਆਉਂਦੀਆਂ, ਕੋਈ ਵਿਚਾਰਾ ਇੱਧਰ ਇਹਦੀ ਸਬਸਿਡੀ ਸਭ ਤੋਂ ਸਵਾਦ ਵਾਲੀ ਆ, ਤੁਸੀਂ ਪਹਿਲੀਆਂ 'ਚ ਹੀ ਪੈਸੇ ਘੱਟ ਭਰਨੇ ਆ।
ਭਕਾਈ ਕਰਾਈ ਜਾਂਦੇ ਆ। ਅੱਛਾ, ਪਹਿਲੀਆਂ 'ਚ ਕੱਟ ਕੇ ਭਰਨੇ ਆ।
ਕੱਟ ਕੇ ਭਰਨੇ ਆ।
ਇਹ ਹਰਿਆਣਾ ਸਰਕਾਰ ਦਾ ਤੁਸੀਂ ਕਹਿੰਦੇ ਵਧੀਆ ਇਹ ਕਦਮ ਹੈ ਇੱਕ।
ਬਿਲਕੁਲ, ਉੱਥੇ ਮੈਂ ਕੰਪਨੀਆਂ ਦਾ ਫਾਇਦਾ ਮੰਨਦਾ ਬਈ ਜਿੱਥੇ ਸਾਰੇ ਪੈਸੇ ਭਰਾਉਂਦੇ ਆ।
ਉਹ ਤਾਂ ਫਿਰ ਹਾਂ ਬਾਈ ਉੱਥੇ ਹੀ ਆ। ਬਾਕੀ ਕੱਲ ਨੂੰ ਆਵੇ ਉਹ ਭਕਾਈ ਹੋ ਜਾਂਦੀ ਹੈ ਕਈ ਵਾਰੀ, ਨਹੀਂ ਵੀ ਪ੍ਰੋਬਲਮਾਂ ਵੀ ਆ ਜਾਂਦੀਆਂ ਹਨਾ। ਕੇਰਾਂ ਤਾਂ ਗਏ ਨਾ, ਕੇਰਾਂ ਤਾਂ ਵਿਆਜ ਪੈ ਗਿਆ ਨਾ।
ਬਾਕੀ ਵੀ ਮਾੜਾ ਬੰਦਾ ਵਿਚਾਰਾ ਕਰੂ ਇਕੱਠੇ ਕਿਵੇਂ ਇਹਨੇ?
ਹਾਂ, ਸਹੀ ਗੱਲ ਆ ਬਾਈ, ਤੇ ਫਿਰ ਤਾਂ ਹਾਂ ਸਹੀ ਗੱਲ ਆ।
ਜੇ ਇਹਨੇ ਇਕੱਠੇ ਹੀ ਕਰਦਾ ਹੋਵੇ
ਤੇ ਬਾਈ ਇਹ ਕਿੰਨੀਆਂ ਪਲੇਟਾਂ ਇਹ?
ਇਹ ਬਈ ਹੈਗੀਆਂ ਆਪਣੀਆਂ 6 ਤੇ ਉਧਰ ਵੱਧ ਆ ਉਸ ਤੇ। ਉਸ ਤੇ ਹੈਗੀਆਂ ਮੰਨ ਕੇ ਚਲੋ ਵੱਡੀਆਂ ਆ ਗਈਆਂ।
ਉਹ ਵੱਡੀਆਂ ਆ ਗਈਆਂ।
ਉਹ 10 ਆ ਗਈਆਂ।
ਠੀਕ ਹੈ, ਇਹ ਕਿੰਨੇ ਹੁੰਦੀ ਆ ਬਾਈ ਇਹਦੀ ਪਾਵਰ?
ਪਾਵਰ 5 ਦੀ ਮੋਟਰ ਤੇ ਜਿਵੇਂ ਤੁਹਾਨੂੰ ਆਹੀ ਪਲੇਟਾਂ ਮਿਲਣਗੀਆਂ ਇੰਨੀਆਂ ਹੀ। ਹਾਂ,
5 ਦੀ ਮੋਟਰ ਤੇ ਕਿੰਨੇ ਇੰਚੀ ਪਾਣੀ ਆ ਬਾਈ ਫੁੱਲ?
ਪਾਣੀ ਇੱਥੇ ਆਪਣਾ 5 ਦੀ ਮੋਟਰ ਜਿਵੇਂ 2 ਇੰਚੀ ਪਾਣੀ ਕੱਢਦੀ ਆ।
2 ਇੰਚੀ ਪਾਣੀ ਵਧੀਆ ਕੱਢੀ ਜਾਂਦੀ। ਜਿਵੇਂ ਪੂਰੀ ਧੁੱਪ ਹੋ ਗਈ ਹੁਣ ਮੰਨ ਕੇ ਚੱਲ 12-1 ਵਜੇ ਪੂਰਾ ਭਰ ਜੂਗੀ ਪਾਣੀ।
ਜਿਵੇਂ 8-9 ਘੰਟੇ ਚੱਲੂਗੀ।
8-9 ਘੰਟੇ ਚੱਲ ਜਾਂਦੀ।
ਵਜੇ ਚੱਲ ਪਈ, 5 ਵਜੇ ਤੱਕ ਚੱਲੀ ਜਾਂਦੀ ਆ।
ਅੱਛਾ, ਤੜਕੇ 9 ਵਜੇ ਚੱਲ ਪੈਂਦੀ ਆ। ਤੇ ਬਾਈ
ਇੱਕ ਇਹਦਾ ਹੋਰ ਵਧੀਆ, ਜਿਵੇਂ ਸਾਨੂੰ ਜਦੋਂ ਪਾਣੀ ਦੀ ਵੱਧ ਜ਼ਰੂਰਤ ਆ ਉਦੋਂ ਵੱਧ ਚੱਲਦੀ, ਜਦੋਂ ਘੱਟ ਜ਼ਰੂਰਤ, ਕਿਉਂਕਿ ਸਿਆਲ 'ਚ ਸਾਨੂੰ ਘੱਟ ਜ਼ਰੂਰਤ ਆ ਉਦੋਂ ਘੱਟ ਚੱਲੂਗੀ, ਗਰਮੀ 'ਚ ਸਾਨੂੰ ਵੱਧ ਜ਼ਰੂਰਤ ਆ ਵੱਧ ਚੱਲੂਗੀ।
ਵੱਧ ਚੱਲੂਗੀ।
ਕੋਈ ਬਾਹਲਾ ਭੈੜਾ ਇਹ ਤਾਂ ਥੱਲੇ ਸੂਤਾ ਨਹੀਂਗਾ।
ਅੱਛਾ, ਕੋਈ ਉਵੇਂ ਨਹੀਂ ਮਾਰਦੀ।
ਸਮਰਸੀਬਲ ਮਾਰਦੀ ਉਵੇਂ ਨਹੀਂ ਮਾਰਦੀ।
ਸੂਤਾ ਆਪੇ ਨਹੀਂ ਬਾਈ, ਹੁਣ ਜਿਵੇਂ ਮੰਨ ਕੇ ਚੱਲ ਥੋੜਾ ਥੋੜਾ ਪਾਣੀ ਕੱਢੀ ਜਾਂਦੀ ਆ, ਜਦੋਂ ਧੁੱਪ ਕਰੜੀ ਹੋ ਗਈ ਇਹਨੇ ਉਦੋਂ ਵੱਧ ਚੱਲ ਪੈਣਾ। ਤੇ ਬਾਈ ਇਹ ਸੜਦੀ ਸੁੜਦੀ ਨਾ ਐਵੇਂ ਵੱਧ ਘੱਟ ਦੂਜੀ ਜਿਵੇਂ ਲੋਡ ਲਾਇਆ?
ਕੋਈ ਤਾਂ ਬੰਦ ਹੀ ਨਹੀਂ ਕਰਦੇ ਸੀ ਕਦੇ, ਸਟਾਰਟਰ ਹੀ ਨਹੀਂ ਬੰਦ ਕਰਿਆ।
ਇਹਦਾ ਆਟੋਮੈਟਿਕ ਸਿਸਟਮ ਉਵੇਂ।
ਹੁਣ ਤਾਂ ਬਈ ਫੋਨ ਤੇ ਆ ਗਈਆਂ, ਹੁਣ ਫੋਨ ਤੇ ਚੱਲਦੀਆਂ ਮੋਟਰਾਂ।
ਹਾਂ, ਹੁਣ ਤਾਂ ਫੋਨ ਤੇ ਚੱਲੀ ਜਾਂਦੀਆਂ। ਹੁਣ ਤਾਂ ਬਾਈ ਪੈਨਲ ਵੀ ਘਟਾਈ ਜਾਂਦੇ ਆ ਹਨਾ।
ਉਹ ਵੀ ਚੀਜ਼ਾਂ ਹੋ
ਤੇ ਬਾਕੀ ਬਾਈ ਵਧੀਆ ਗੱਲ ਆ, ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਸਾਡੇ ਵੀ ਜਿਹੜੀ ਸਬਸਿਡੀ ਤਾਂ ਹੈਗੀ ਆ, ਪਰ ਉਹ ਬਾਈ ਕਿਤੇ ਖੁੱਲਦਾ ਤੇ ਬਾਕੀ ਘੱਟ ਹੀ ਹੁੰਦੀ ਆ, ਮੈਨੂੰ ਲੱਗਦਾ ਕਾਫੀ ਘੱਟ ਹੈ। ਬਾਕੀ ਤੁਹਾਡੇ ਵਾਲੀ ਗੱਲ ਉਹ ਪਹਿਲਾਂ ਭਰਨੇ ਪੈਂਦੇ ਆ।
ਪਹਿਲਾਂ ਫਿਰ ਇਕੱਠੇ ਕਰਨੇ
ਉਹਦਾ ਫਾਇਦਾ ਨਹੀਂ ਹਨਾ। ਤੇ ਜੇ ਆਹ ਚੀਜ਼ਾਂ ਆ ਜਾਣ ਤਾਂ ਬਈ ਵਧੀਆ ਹਨਾ, ਲਵਾ ਸਕਦੇ ਆ।
ਤੇ ਆ ਇਹ ਬਾਈ ਤਾਂ ਲਾਈਆਂ ਕਿਉਂਕਿ ਝੀਂਗੇ ਦਾ ਕੰਮ ਆ ਬਾਈ ਦਾ ਹਨਾ, ਖਾਰਾ ਪਾਣੀ ਕਰਕੇ। ਇਹ ਐ ਨਾ ਸਮਝ ਲਓ ਖਣੀ ਖੇਤੀ ਨਹੀਂ ਕਰਦੇ ਫਿਰ, ਖੇਤੀ ਬਾਈ ਖਾਰਾ ਪਾਣੀ ਹੈ ਜਮਾ। ਕਿੰਨਾ ਖਾਰਾ ਪਾਣੀ ਹੈ ਬਾਈ?
ਖਾਰਾ ਤਾਂ ਬਈ ਯਾਰ ਮੈਨੂੰ ਐ ਲੱਗਦਾ ਜੇ ਤੂੰ ਦੋ ਘੁੱਟਾਂ ਭਰ ਲਗਾ ਤੇ ਤੈਨੂੰ ਜਾਂ ਤਾਂ ਗੋਲੀ ਖਾਣੀ ਪੈਣੀ ਹੈ ਤੇ ਜਾਂ ਪੈਣੀ ਹੈ ਤੇ ਜਾਂ ਫਿਰ ਉਹ ਹਾਂ।
ਹਾਂ ਤੇ ਉਹ ਤੇ ਜਾਂ ਉਹ ਉੱਥੇ ਜਾਣਾ ਪਊ। ਉਹ ਝੁੰਡ 'ਚ ਹੈ। ਉੱਥੇ ਜਾਣ ਨਹੀਂ ਦਿੰਦੇ।
ਮੈਂ ਅਸੀਂ ਕਹਿੰਦੇ ਹੁੰਦੇ ਆ ਜੀ, ਸਾਡੇ ਕਈ ਵਾਰੀ ਕਬਜੀ ਹੁੰਦੀ ਹੈ ਜਿਵੇਂ ਕਿਸੇ ਨੂੰ, ਸਾਡੇ ਕੋਲੇ ਆ ਜਾਵੇ, ਖੁੱਲੂਗੀ ਹਰ ਹਾਲਤ।
ਜਮਾ।
ਹਾਂ।
ਲੈ ਵੀ ਕਪਾਲ ਜਮਾ ਚੱਕ ਦੂ ਕੰਮ।
ਰੋਲੇ ਪੜਦਾ ਤੁਰਿਆ ਜਾਵੇ।
ਲੈ ਵੀ ਬੋਕੀਆਂ ਪੱਟ ਦੂ ਬਾਈ, ਕਹਿੰਦਾ ਵੀ ਜੇ ਕਿਸੇ ਨੂੰ ਕਬਜੀ ਹੈ ਤਾਂ ਇੱਥੇ ਆ ਕੇ ਗਲਾਸ ਪਾਣੀ ਦਾ ਪੀ ਲਓ। ਲੈ ਵੀ ਠੀਕ ਆ ਬਾਈ, ਧੰਨਵਾਦ ਰੂਲ ਬਾਈ ਜਾਣਕਾਰੀ ਦਿੱਤੀ। ਤੇ ਲਓ ਵੀ ਦੋਸਤੋ, ਆਪਾਂ ਸੋਲਰ ਬਾਰੇ ਵੀ ਜਿਹੜੀ ਆ ਜਾਣਕਾਰੀ ਤੁਹਾਨੂੰ ਦੇਤੀ ਆ। ਇੱਥੇ ਜਿਹੜਾ 10 ਦਾ ਕਨੈਕਸ਼ਨ ਆ ਉਹ ਬਾਈ ਕਮ ਸੇ ਕਮ 1.5 ਲੱਖ ਰੁਪਏ ਮੰਨ ਕੇ ਚੱਲੀਏ, 1.5 ਲੱਖ ਰੁਪਏ ਜੇ ਇੱਥੇ ਮਿਲ ਜਾਂਦਾ 10 ਦਾ ਕਨੈਕਸ਼ਨ। ਤੇ ਠੀਕ ਆ ਦੋਸਤੋ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।